News behind news ਦਰਸ਼ਕਾਂ ਦਾ ਸਵਾਗਤ ਹੈ, ਸਤਿ ਸ੍ਰੀ ਅਕਾਲ। ਆਪਾਂ ਉਸ ਮੁੱਦੇ ਦੀ ਗੱਲ ਕਰ ਰਹੇ ਹਾਂ, ਪਾਰਲੀਮੈਂਟ ਚੋਣਾਂ ਦੇ ਚੱਲਦਿਆਂ ਜਿਹੜਾ ਇੱਕ ਵੱਡਾ ਮੁੱਦਾ ਕਿਸਾਨ ਅੰਦੋਲਨ ਦੇ ਰੂਪ ਚ ਉੱਭਰਿਆ, ਫਸਲਾਂ ਦੀ ਐਮਐਸਪੀ ਦੇ ਮਾਮਲੇ ਨੂੰ ਲੈ ਕੇ। ਜਦੋਂ ਆਪਾਂ ਐਮਐਸਪੀ ਦੀ ਗੱਲ ਕਰਦੇ ਹਾਂ ਤਾਂ ਇੱਕ ਦਿਨ ਪਹਿਲਾਂ ਮੁੱਖ ਮੰਤਰੀ bhagwant mann ਨੇ ਇਸ ਮੁੱਦੇ ਤੇ ਗੱਲ ਕਰਦਿਆਂ ਕਿਹਾ ਕਿ ਕੇਂਦਰ ਦਾ ਮਾਮਲਾ ਹੈ, ਐਮਐਸਪੀ ਪੰਜਾਬ ਨੇ ਨਹੀਂ ਦੇਣੀ ਹੁੰਦੀ। ਇਸ ਮਾਮਲੇ ਨੂੰ ਲੈ ਕੇ ਵਿਰੋਧੀ ਧਿਰਾਂ, ਕਿਸਾਨ ਜਥੇਬੰਦੀਆਂ ਵੱਲੋਂ ਵੱਡੇ ਸਵਾਲ ਜਿਹੜਾ ਆਪ ਵੱਲ ਉਠਾਏ ਜਾ ਰਹੇ ਹੈ ਕਿ ਆਖਰ ਕਿਉਂ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਅਜਿਹੀ ਗੱਲ ਕੀਤੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦਾ ਆਪਣਾ ਪੰਜਾਬ ਦੇ ਪੱਖ ਤੋਂ ਇੱਕ ਨਜ਼ਰੀਆ ਹੈ, ਪਰ ਇਸ ਮੁੱਦੇ ਤੇ ਵਿਰੋਧੀ ਧਿਰਾਂ ਦਾ ਆਪਣਾ ਨਜ਼ਰੀਆ ਹੈ, ਜਿਸ ਮੁੱਦੇ ਤੇ ਉਹ ਸਵਾਲ ਉਠਾਏ ਜਾ ਰਹੇ ਹੈ। ਸਮੇਂ ਦੇ ਲਿਹਾਜ਼ ਨਾਲ ਆਪਾਂ ਕੋਸ਼ਿਸ਼ ਕਰਾਂਗੇ ਇਹਨਾਂ ਮੁੱਦਿਆਂ ਤੇ ਪਾਰਲੀਮੈਂਟ ਚੋਣਾਂ ਦੇ ਚੱਲਦਿਆਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਕਿਸ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ, ਤੇ ਨਾਲ ਹੀ ਕੋਸ਼ਿਸ਼ ਇਹ ਵੀ ਕਰਾਂਗੇ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੀ ਦਾਅਵਾ ਕੀਤਾ ਕਿ ਜਿਹੜੇ ਪਹਿਲੇ ਪੜਾਅ ਦੀਆਂ ਵੋਟਾਂ ਪਈਆਂ, ਅੱਜ ਹੁਣ ਜਦੋਂ ਦੂਜੇ ਪੜਾਅ ਦੀਆਂ ਵੋਟਾਂ ਪੈ ਰਹੀਆਂ, ਪਹਿਲੇ ਪੜਾਅ ਦੀਆਂ ਵੋਟਾਂ 'ਚ ਕਹਿੰਦੇ ਇੰਡੀਆ ਗੱਠਜੋੜ ਅੱਗੇ ਜਾ ਰਿਹਾ। ਇਹਨਾਂ ਸਾਰੇ ਮਾਮਲਿਆਂ ਤੇ ਜਿਹੜੇ ਸਾਡੇ ਨਾਲ ਮਹਿਮਾਨ ਬਣੇ ਆ ਆਮ ਆਦਮੀ ਪਾਰਟੀ ਦੇ ਕੱਦਾਵਰ ਬੁਲਾਰੇ, ਜਾਣੇ ਪਛਾਣੇ ਚਿਹਰੇ, ਚਿੰਤਕ ਦੇ ਤੌਰ ਤੇ ਵੀ ਆਪਣਾ ਇੱਕ ਉਹਨਾਂ ਦਾ ਰੁਤਬਾ ਹੈ, ਪ੍ਰੋਫੈਸਰ ਜਗਤਾਰ ਸਿੰਘ ਸੰਘੇੜਾ। ਆਪਾਂ ਉਹਨਾਂ ਜੀ ਆਇਆਂ ਆਖਦੇ ਹਾਂ। ਇਸ ਤੋਂ ਬਾਅਦ ਇੰਨੇ ਮੁੱਦਿਆਂ ਤੇ ਆਪਾਂ ਦੂਜੇ ਮਹਿਮਾਨ ਦੀ ਗੱਲ ਲਵਾਂਗੇ। ਪ੍ਰੋਫੈਸਰ, ਸਵਾਗਤ ਹੈ ਤੁਹਾਡਾ, ਜੀ ਆਇਆਂ ਨੂੰ।
Thank you Sidhu ਸਾਹਿਬ, ਮੈਨੂੰ ਏਅਰ ਤੇ ਲੈਣ ਲਈ।
ਮਿਹਰਬਾਨੀ। ਪ੍ਰੋਫੈਸਰ, ਜਿਸ ਮਾਮਲੇ ਦੀ ਆਪਾਂ ਗੱਲ ਕਰ ਰਹੇ ਹਾਂ, ਦੇਖੋ ਐਮਐਸਪੀ ਦਾ ਮੁੱਦਾ ਆਪਾਂ ਸਾਰੇ ਜਾਣਦੇ ਹਾਂ, ਵੱਡਾ ਮਾਮਲਾ ਹੈ। ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੇ ਰੂਪ 'ਚ ਸ਼ੰਭੂ ਤੇ ਖਨੌਰੀ ਬਾਰਡਰ ਤੇ ਵੀ ਬੈਠੇ ਇਸ ਮਾਮਲੇ ਨੂੰ ਮੰਗ ਨੂੰ ਲੈ ਕੇ। ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੀ ਕਹੀ ਹੈ ਇਹ ਗੱਲ ਕਿ ਐਮਐਸਪੀ ਕੇਂਦਰ ਦਾ ਮਾਮਲਾ, ਉਸ ਨੂੰ ਲੈ ਕੇ ਲੱਗਦਾ ਹੈ ਕਿ ਵਿਰੋਧੀ ਧਿਰਾਂ, ਚਾਹੇ ਕਾਂਗਰਸ ਦੀ ਗੱਲ ਕਰ ਲਈਏ, ਅਕਾਲੀ ਦਲ ਦੀ ਗੱਲ ਕਰ ਲਈਏ ਜਾਂ ਭਾਜਪਾ ਦੀ ਗੱਲ ਕਰ ਲਈਏ, ਉਹਨਾਂ ਵੱਲੋਂ ਨਿਸ਼ਾਨੇ ਤੇ ਲਿਆ ਜਾ ਰਿਹਾ ਮੁੱਖ ਮੰਤਰੀ ਭਗਵੰਤ ਮਾਨ ਤੇ ਆਪ ਨੂੰ। ਜੀ ਪ੍ਰੋਫੈਸਰ ਸਾਹਿਬ।
ਸਿੱਧੂ ਸਾਹਿਬ, ਆਪੋਜੀਸ਼ਨ ਦਾ ਕੰਮ ਹੈ ਬੇਲੋੜੀ ਨੁਕਤਾਚੀਨੀ ਕਰਨੀ ਜਦ ਕਿ ਆਪੋਜੀਸ਼ਨ ਹੁੰਦੀ ਤਾਂ ਇਹ ਆ ਕਿ ਉਸਾਰੂ ਨੁਕਤਾਚੀਨੀ ਕਰੇ, ਜਿੱਥੇ ਸਰਕਾਰ ਕੰਮ ਨਹੀਂ ਠੀਕ ਕਰ ਰਹੀ ਉਹਨਾਂ ਮੁੱਦਿਆਂ ਨੂੰ ਉਠਾਵੇ ਜਿਹਦੇ ਨਾਲ ਸਰਕਾਰ ਲਈ ਉਹ ਮਿਰਰ ਇਮੇਜ ਸਾਬਤ ਹੋਣ ਤੇ ਹੋਰ ਵਧੀਆ ਕਾਰਗੁਜ਼ਾਰੀ ਹੋ ਸਕਦੀ ਹੈ।
ਜੀ,
ਪਰ ਇੱਥੇ ਸਿਆਸਤ ਹੀ ਕੀਤੀ ਜਾਂਦੀ ਹੈ ਹਮੇਸ਼ਾ ਵਿਰੋਧੀ ਧਿਰ ਵੱਲੋਂ। ਮੈਂ ਇਹਦੇ ਤੇ ਥੋੜ੍ਹਾ ਜਿਹਾ ਕਲੀਅਰ ਕਰਨਾ ਚਾਹੁੰਦਾ ਹਾਂ। ਪਹਿਲੀ ਗੱਲ ਤਾਂ ਮਿਨੀਮਮ ਸਪੋਰਟ ਪ੍ਰਾਈਸ ਜਿਹੜੀ ਆ, ਇਰਰਿਸਪੈਕਟਿਵ ਆਫ ਫਾਰਮਰ ਡਿਮਾਂਡ ਕਰਦੇ ਆ ਕਿ ਨਹੀਂ ਕਰਦੇ, ਬਹੁਤ ਜ਼ਰੂਰੀ ਹੈ। ਔਰ ਕੱਲੀ ਪੰਜਾਬ ਦੇ ਹੀ ਕਿਸਾਨਾਂ ਲਈ ਜ਼ਰੂਰੀ ਨਹੀਂ ਹੈ, ਕੱਲੀ ਇੰਡੀਆ ਭਰ ਦੇ ਕਿਸਾਨਾਂ ਲਈ ਜ਼ਰੂਰੀ ਨਹੀਂ ਹੈ, ਇਹ ਦੁਨੀਆ ਭਰ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਸਪੋਰਟ ਕੀਤੀ ਜਾਂਦੀ ਹੈ ਖੇਤੀਬਾੜੀ ਦੀ, ਤਾਂ ਹੀ ਖੇਤੀ ਸਰਵਾਈਵ ਕਰਦੀ ਹੈ।
ਜੀ
ਜੇ ਇਹ ਸਪੋਰਟ ਨਾ ਹੋਵੇ, ਇਹ ਸਹਾਇਤਾ ਨਾ ਹੋਵੇ ਤਾਂ ਖੇਤੀ ਸਰਵਾਈਵ ਨਹੀਂ ਕਰ ਸਕਦੀ। ਇਹ ਐਗਰੀਕਲਚਰਲ ਇਕਨੋਮਿਕਸ ਕਹਿੰਦੀ ਹੈ, ਐਗਰੀਕਲਚਰਲ ਮਾਰਕੀਟਿੰਗ ਕਹਿੰਦੀ ਹੈ, ਇਕੱਲੇ ਕਿਸਾਨ ਨਹੀਂ ਕਹਿੰਦੇ, ਇਕੱਲਾ ਜਗਤਾਰ ਸਿੰਘ ਹੇੜਾ ਨਹੀਂ ਕਹਿੰਦਾ। ਮਿਨੀਮਮ ਸਪੋਰਟ ਪ੍ਰਾਈਸ ਇੱਕ ਤਰ੍ਹਾਂ ਨਾਲ ਆਕਸੀਜਨ ਹੈ ਜੇ ਤੁਸੀਂ ਖੇਤੀਬਾੜੀ ਨੂੰ ਜਿੰਦਾ ਰੱਖਣਾ ਹੈ, ਤੇ ਜੇ ਖੇਤੀਬਾੜੀ ਨੂੰ ਜਿੰਦਾ ਨਹੀਂ ਰੱਖੋਗੇ ਤਾਂ ਹਿਊਮਨ ਲਾਈਫ ਖਤਮ ਹੋ ਜਾਏਗੀ।
ਹੂੰ
ਸੋ ਇਸ ਕਰਕੇ ਐਮਐਸਪੀ ਬਹੁਤ।
ਸਹੀ ਫਰਮਾ ਰਹੇ ਹੋ, ਸਹੀ ਫਰਮਾ ਰਹੇ ਹੋ।
ਹਾਂਜੀ, ਦੇਖੋ, ਆਪਣਾ ਓਵਰ ਪਾਪੂਲੇਟਡ ਕੰਟਰੀ ਹੈ। ਜਿਹੜੀ bhagwant mann ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ ਗੱਲ ਕਹੀ ਆ, ਉਹ ਇੱਕ ਟੈਕਨੀਕਲ ਗੱਲ ਹੈ। ਅਦਰਵਾਈਜ਼ ਅਸੀਂ ਐਮਐਸਪੀ ਦੇਣ ਦੀ ਕੋਸ਼ਿਸ਼ ਕੀਤੀ ਆ, ਮੂੰਗੀ ਤੇ ਦਿੱਤੀ ਵੀ ਆ। ਜੇ ਕੋਈ ਕਮੀਆਂ ਪੇਸ਼ੀਆਂ ਵੀ ਰਹਿ ਗਈਆਂ ਤਾਂ ਪੂਰੀ ਓਨੈਸਟੀ ਨਾਲ ਕੋਸ਼ਿਸ਼ ਕੀਤੀ ਆ, ਕਾਫੀ ਉਹਦਾ ਫਾਇਦਾ ਵੀ ਹੋਇਆ।
ਪ੍ਰੋਫੈਸਰ ਮੈਂ ਪ੍ਰੋਫੈਸਰ ਵਿੱਚੋਂ ਮੈਂ ਇੱਕ ਸਵਾਲ ਥੋੜਾ ਰੁਕ ਕੇ ਸਵਾਲ ਲੈਣਾ ਚਾਹੁੰਦਾ ਹਾਂ। ਸਵਾਲ ਇਹ ਹੈ ਕਿ ਵਿਰੋਧੀ ਧਿਰਾਂ ਜਿਸ ਮੁੱਦੇ ਤੇ ਸਵਾਲ ਉਠਾ ਰਹੀਆਂ, ਉਹ ਕਹਿ ਰਹੀਆਂ ਕਿ ਦੇਖੋ, ਮੁੱਖ ਮੰਤਰੀ bhagwant mann ਜਦੋਂ ਆਪ ਵਿਰੋਧੀ ਧਿਰ ਸੀ ਤੇ ਕਾਂਗਰਸ ਸੱਤਾ ਸੀ, ਤਾਂ ਉਸ ਵੇਲੇ ਮੁੱਖ ਮੰਤਰੀ ਨੇ ਇਹ ਗੱਲ ਕਹੀ ਸੀ ਕਿ ਜੀ ਸਾਨੂੰ ਮੌਕਾ ਦਿਓ, ਅਸੀਂ ਬਾਈ ਫਸਲਾਂ ਤੇ ਐਮਐਸਪੀ ਦਿਆਂਗੇ। ਹੁਣ ਕਿਸਾਨ ਜਥੇਬੰਦੀਆਂ, ਬਲਵੀਰ ਰਾਜੇਵਾਲ, ਹੋਰ ਕਈਆਂ ਦੇ ਬਿਆਨ ਵੀ ਮੈਂ ਦੇਖ ਰਿਹਾ, ਰਾਜੇਵਾਲ ਹੋਣੀ ਕਹਿੰਦੇ ਕਿ ਆਪ ਨੂੰ ਇਹ ਸਟੈਂਡ ਨਹੀਂ ਲੈਣਾ ਚਾਹੀਦਾ। ਜੇ ਮੁੱਖ ਮੰਤਰੀ bhagwant mann ਇਹ ਗੱਲ ਕਰਦੇ ਆ ਤੇ ਕਹਿੰਦੇ ਸਾਨੂੰ ਫਿਰ ਆਪ ਬਾਰੇ ਵੀ ਸੋਚਣਾ ਪਏਗਾ। ਅਜਿਹੀਆਂ ਪ੍ਰਸਥਿਤੀਆਂ ਬਣੀਆਂ ਇਸ ਤੋਂ ਬਾਅਦ।
ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਦੇਖੋ, ਜਿਹੜੀ ਚੀਜ਼ ਜਿਹੜੀ ਚੀਜ਼ ਜਿਹੜਾ ਵਿਅਕਤੀ ਦੇ ਸਕਦਾ, ਜਿਹੜੀ ਸੰਸਥਾ ਦੇ ਸਕਦੀ ਹੈ, ਉਹਦੇ ਤੋਂ ਪੰਜਾਬ ਸਰਕਾਰ ਲੈ ਕੇ ਦੇਵੇਗੀ। ਅਸੀਂ ਭੱਜਦੇ ਥੋੜੀ ਆ। ਪਰ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਇੰਡੀਆ ਓਵਰ ਪਾਪੂਲੇਟਡ ਕੰਟਰੀ ਹੈ। ਜਿਹੜੀ ਮਿਨੀਮਮ ਸਪੋਰਟ ਪ੍ਰਾਈਸ ਤੇ ਕਿਸਾਨਾਂ ਦੀ ਜਿਣਸ ਲਈ ਜਾਂਦੀ ਆ, ਉਹ ਘੱਟੋ ਘੱਟ ਕੀਮਤ ਤੇ ਲਈ ਜਾਂਦੀ ਆ। ਕੋਈ ਐਮਐਸਪੀ ਦੇਣਾ ਕੋਈ ਖੈਰਾਤ ਨਹੀਂ ਹੈ।
ਹੂੰ
ਕੇਂਦਰ ਸਰਕਾਰ ਨੇ ਦੋ ਸਿਸਟਮ ਚਲਾਉਣੇ ਹੁੰਦੇ ਆ, ਇੱਕ ਪਬਲਿਕ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ, ਜਿਹਨੂੰ ਆਪਾਂ ਪੀਡੀਐਸ ਕਹਿ ਦਿੰਦੇ ਆ, ਤੇ ਉਹੀ ਫੂਡ ਸਿਕਿਉਰਿਟੀ ਸਿਸਟਮ ਦੇ ਤਹਿਤ ਹੈ, ਫੂਡ ਸਿਕਿਉਰਿਟੀ ਸਿਸਟਮ ਦਾ ਹਿੱਸਾ ਆ, ਕਿਉਂਕਿ ਜਿਹੜੇ ਲੋਕ ਗਰੀਬੀ ਰੇਖਾ ਤੋਂ ਥੱਲੇ ਰਹਿੰਦੇ ਆ, ਉਹਨਾਂ ਨੂੰ ਫ੍ਰੀ ਅਨਾਜ ਵੀ ਦਿੱਤਾ ਜਾਂਦਾ ਆ ਤੇ ਘੱਟ ਕੀਮਤਾਂ ਤੇ ਅਨਾਜ ਵੀ ਲਿੱਤਾ ਜਾਂਦਾ ਆ।
ਹੂੰ
ਤੇ ਜੇ ਐਮਐਸਪੀ ਵੀ, ਇਹ ਸਾਰਾ ਕੁਝ ਇੰਟਰ ਰਿਲੇਟਡ ਆ, Food Corporation of India, M S P, ਖਰੀਦ ਏਜੰਸੀਆਂ, ਕਣਕ, ਝੋਨਾ, ਦਾਲਾਂ, ਇਹਨਾਂ ਤੇ ਤਾਂ ਹੀ ਐਮਐਸਪੀ ਡਿਕਲੇਅਰ ਕੀਤੀ ਜਾਂਦੀ ਆ।
ਹੂੰ
ਪਰ ਸਰਕਾਰ, ਕੇਂਦਰ ਸਰਕਾਰ ਜਿਹੜੀ ਆ, ਬਾਈ ਦੀਆਂ ਬਾਈ ਫਸਲਾਂ ਤੇ ਲਾਗੂ ਨਹੀਂ ਕਰਦੀ। ਇਹ ਸ਼ਰਾਰਤ ਹੈ ਇਹਨਾਂ ਦੀ, ਕਿਉਂਕਿ ਇਹਨਾਂ ਨੂੰ ਐਮਐਸਪੀ ਤੋਂ ਵੀ ਘੱਟ ਚੀਜ਼ਾਂ ਮਿਲ ਜਾਂਦੀਆਂ, ਜਾਂ ਇਹ ਬਾਹਰਲੇ ਮੁਲਕਾਂ ਤੋਂ ਲਿਆ ਕੇ ਉਹਦੇ 'ਚ ਪਤਾ ਨਹੀਂ ਆਪ ਕੋਈ ਬੈਨੀਫਿਟ ਲੈਂਦੇ ਆ ਜਾਂ ਕਿਸ ਤਰ੍ਹਾਂ ਆ, ਤੇ ਕਿਸਾਨਾਂ ਦੀ ਜਿਣਸ ਇੱਥੇ ਰੁਲ ਜਾਂਦੀ ਆ, ਬਾਹਰਲੇ ਮੁਲਕਾਂ ਤੋਂ ਮਹਿੰਗੇ ਭਾਅ ਤੇ ਲਿਆਉਂਦੇ ਸਗੋਂ। ਸੋ ਐਮਐਸਪੀ ਜਿਹੜੀ ਆ, ਫੂਡ ਸਿਕਿਉਰਿਟੀ ਸਿਸਟਮ ਵਾਸਤੇ ਐਮਐਸਪੀ ਨਾਲ ਕੇਂਦਰ ਸਰਕਾਰ ਕਣਕ ਤੇ ਝੋਨਾ ਕਿਉਂ ਚੱਕੀ ਜਾਂਦੀ ਆ?
ਜੀ ਜੀ
ਕਿਉਂਕਿ ਇਹਨਾਂ ਨੂੰ ਉਹਦੇ ਵਾਸਤੇ ਅਨਾਜ ਚਾਹੀਦਾ ਆ।
ਹੂੰ
ਕਿਸਾਨਾਂ ਕੋਲੋਂ ਸਸਤੇ ਭਾਅ ਤੇ ਅਨਾਜ ਲੁੱਟ ਕੇ ਤੇ ਜਿਹੜੀ ਗਰੀਬੀ ਰੇਖਾ ਤੋਂ ਨੀਚੇ ਪਾਪੂਲੇਸ਼ਨ ਰਹਿ ਰਹੀ ਆ, ਉਹਨਾਂ ਨੂੰ ਉਹਨਾਂ ਨੂੰ ਦੇਣਾ ਹੁੰਦਾ, ਇੱਕ ਪ੍ਰਾਈਸ ਸਟੇਬਲਾਈਜੇਸ਼ਨ ਕਰਨੀ ਹੁੰਦੀ ਆ, ਕਿਉਂਕਿ ਇਹ ਵੀ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਜੇ ਪ੍ਰਾਈਸਿਸ ਜਿਹੜੀਆਂ ਖਾਦ ਪਦਾਰਥਾਂ ਦੀਆਂ ਪ੍ਰਾਈਸਿਸ ਬਹੁਤ ਨਾ ਸ਼ੂਟ ਅਪ ਕਰਨ, ਜਿਹਦੇ ਨਾਲ ਦੁਨੀਆ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਜਾਂ ਆਪਣੇ ਮੁਲਕ ਦੇ ਵਿੱਚ ਕਾਲ ਪੈ ਜਾਵੇ।
ਜੀ।
ਪ੍ਰਾਈਸ ਸਟੇਬਲਾਈਜੇਸ਼ਨ ਕੇਂਦਰ ਦਾ ਹਿੱਸਾ ਆ। ਸੋ ਐਮਐਸਪੀ ਵੀ ਜਿਹੜੀ ਪ੍ਰਾਈਸ ਸਟੇਬਲਾਈਜੇਸ਼ਨ ਆ, ਇਹ ਸਾਰਾ ਕੁਝ ਜਿਹੜਾ ਆ, ਇਹ ਪ੍ਰਾਈਸ ਸਿਸਟਮ ਨੂੰ ਜਿਹੜਾ ਕੰਟਰੋਲ ਕੀਤਾ ਜਾਂਦਾ, ਇਹ ਐਮਐਸਪੀ ਰਾਹੀਂ ਦਿੱਤਾ ਜਾਂਦਾ ਹੈ।
ਇਸ ਇਸ ਮੁੱਦੇ ਤੇ I think ਕਿ ਤੁਹਾਡਾ ਵਿਊ ਪੁਆਇੰਟ ਬਿਲਕੁਲ ਸਪਸ਼ਟ ਹੋ ਗਿਆ ਕਿ ਤੁਸੀਂ ਹਮਾਇਤ ਕਰਦੇ ਹੋ, ਪਰ ਇੱਕ ਪੋਲੀਟੀਕਲ ਸਵਾਲ ਵੀ ਲੈਣਾ ਚਾਹੁੰਦਾ, ਕਿਉਂਕਿ ਪਾਰਲੀਮੈਂਟ ਦੀਆਂ ਚੋਣਾਂ ਦੇ ਚੱਲਦਿਆਂ ਇਹ ਸਵਾਲ ਵੀ ਉਨਾ ਹੀ ਇੰਪੋਰਟੈਂਟ ਹੈ। ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਆਪਾਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਜੇਲ੍ਹ 'ਚ ਨੇ। ਈਡੀ ਨੇ ਜਿਹੜੀ ਉਹਨਾਂ ਬਾਰੇ ਤਾਜ਼ਾ ਇੱਕ ਅਦਾਲਤ ਦੇ ਵਿੱਚ ਰਿਪੋਰਟ, ਹਲਫੀਆ ਬਿਆਨ ਦਿੱਤਾ ਹੈ, ਉਹਦੇ 'ਚ ਉਹਨਾਂ ਨੇ ਕਿਹਾ ਕਿ ਜਿਹੜੇ ਸ਼ਰਾਬ ਘੁਟਾਲੇ ਦਾ ਮਾਮਲਾ ਹੈ, ਸ਼ਰਾਬ ਘੁਟਾਲੇ ਦੇ ਮਾਮਲੇ ਨੂੰ ਲੈ ਕੇ ਜਿਹੜਾ ਪੰਤਾਲੀ ਕਰੋੜ ਰੁਪਏ ਗੋਆ ਦੀਆਂ ਚੋਣਾਂ ਜਿਹੜੇ ਖਰਚੇ ਗਏ ਜਾਂ ਵਰਤੇ ਗਏ, ਉਹਦੇ 'ਚ ਵੱਡਾ ਹਿੱਸਾ ਜਾਂ ਵੱਡਾ ਜਿਹੜਾ ਇਸ ਮਾਮਲੇ 'ਚ ਜਿਹੜਾ ਲੈਣ ਦੇਣ ਜਾਂ ਸਾਰਾ ਸੰਬੰਧ ਹੈਗਾ, ਉਹ ਅਰਵਿੰਦ ਕੇਜਰੀਵਾਲ ਸਿੱਧੇ ਤੌਰ ਤੇ ਜੁੜੇ ਹੋਏ ਹੈ। ਇਸ ਦਾ ਟਾਰਗੇਟ ਕੀਤਾ ਗਿਆ ਈਡੀ ਵੱਲੋਂ ਅਰਵਿੰਦ ਕੇਜਰੀਵਾਲ ਨੂੰ, ਹਾਲਾਂਕਿ ਆਪ ਨੇ ਡਿਨਾਈ ਕੀਤਾ ਇਸ ਗੱਲ ਨੂੰ।
ਇਹ ਅਸੀਂ ਸਿਰੇ ਤੋਂ ਇਹ ਦੋਸ਼ ਅਸੀਂ ਖਾਰਜ ਕਰਦੇ ਹਾਂ ਸਿੱਧੂ ਸਾਹਿਬ। ਇਹ ਜਿਹੜਾ ਪੰਤਾਲੀ ਕਰੋੜ ਦਾ, ਕਦੇ ਇਹ ਰਕਮ ਪੰਜਾਹ ਕਰੋੜ ਹੋ ਜਾਂਦੀ ਆ, ਕਦੇ ਪੰਤਾਲੀ ਕਰੋੜ ਹੋ ਜਾਂਦੀ ਆ, ਕਦੇ ਇਹਦੇ ਤੋਂ ਵੀ ਜ਼ਿਆਦਾ ਵੱਧ ਜਾਂਦੀ ਆ। ਬੀਜੇਪੀ ਦੇ ਆਗੂ, ਮੈਂ ਕਿ ਕਿਉਂ ਕਹਿੰਦਾ ਵੀ ਇਹ ਪ੍ਰੈਜੂਡਿਸ ਹੋ ਕੇ ਕਰ ਰਹੇ ਆ, ਪਹਿਲਾਂ ਹੀ ਇਹ ਇਹਨਾਂ ਨੇ ਬਣਾਇਆ ਹੋਇਆ ਕਿ ਇਸ ਤਰ੍ਹਾਂ ਇਹਨਾਂ ਨੂੰ ਉਲਝਾਉਣਾ ਆ। ਬੀਜੇਪੀ ਦੇ ਆਗੂ ਬਿਆਨ ਦਿੰਦੇ ਰਹੇ ਆ ਕਿ ਇੱਥੋਂ ਸ਼ਰਾਬ ਘੁਟਾਲੇ ਦਾ ਪੈਸਾ ਲਿਜਾ ਕੇ ਗੋਆ ਦੀਆਂ ਚੋਣਾਂ 'ਚ ਖਰਚ ਦਿੱਤਾ।
ਜੀ।
ਜਦੋਂ ਅਸੀਂ ਕਹਿੰਦੇ ਹਾਂ ਮਨੀ ਟ੍ਰੇਲ ਕਿੱਥੇ ਆ, ਉਦੋਂ ਕਹਿੰਦੇ ਪੈਸਾ ਖਰਚ ਹੋ ਗਿਆ। ਮਤਲਬ ਇਹਨਾਂ ਕੋਲ ਕੁਝ ਨਹੀਂ ਹੈ ਕੱਢਣ ਪਾਉਣ ਨੂੰ। ਸਾਡੇ ਕੋਲ ਇਸ ਗੱਲ ਦੇ ਸਬੂਤ ਹੈਗੇ ਆ ਕਿ ਸ਼ਰਾਬ ਦੇ ਘੁਟਾਲਾ ਜਿਹੜਾ ਆ ਉਹ ਅਸੀਂ ਨਹੀਂ ਕੀਤਾ, ਇਹਨਾਂ ਨੇ ਕੀਤਾ। ਜਿਹੜੇ ਵਿਅਕਤੀ ਇਹਨਾਂ ਨੇ ਅੰਦਰ ਕੀਤੇ ਸੀਗੇ, ਉਹਨਾਂ ਕੋਲੋਂ ਡਾਕੂਮੈਂਟਰੀ ਐਵੀਡੈਂਸ ਆ, ਫੰਡ ਲੈ ਕੇ ਉਹਨਾਂ ਦੀ ਜ਼ਮਾਨਤਾਂ ਕਰਤੀਆਂ। ਉਹ ਉਹਨਾਂ ਦਿਨਾਂ 'ਚ ਉਹਨਾਂ ਨੇ ਚੈੱਕ ਤੇ ਫੰਡ ਦੇਣ ਲਈ ਚੈੱਕ ਕੱਟੇ ਆ, ਜਿਨ੍ਹਾਂ ਦਿਨਾਂ 'ਚ ਉਹ ਜੁਡੀਸ਼ੀਅਲ ਕਸਟਡੀ ਸੀਗੇ, ਈਡੀ ਦੀ ਕਸਟਡੀ ਸੀਗੇ, ਉਦੋਂ ਕਿੱਦਾਂ ਚੈੱਕ ਤੇ ਸਾਈਨ ਹੋ ਗਿਆ? ਕਿਉਂਕਿ ਬੀਜੇਪੀ ਦੇ ਲੀਡਰਾਂ ਨੂੰ ਫੰਡ ਦੇਣਾ ਸੀ, ਇਸ ਕਰਕੇ ਚੈੱਕ ਤੇ ਈਡੀ ਨੇ ਸਾਈਨ ਕਰਨ ਦੇ ਦਿੱਤੇ। ਸੋ ਉਹਨਾਂ ਦੇ ਅਕਾਊਂਟਸ ਵਿੱਚੋਂ ਪੈਸੇ ਗਏ ਹੋਏ ਆ ਉਹਨਾਂ ਸ਼ਰਾਬੀ ਕਾਰੋਬਾਰੀਆਂ ਦੇ ਕੋਲੋਂ। ਸੋ ਜਿਹੜਾ ਕੇਜਰੀਵਾਲ ਸਾਹਿਬ ਤੇ ਦੋਸ਼ ਲਾਉਣ ਦਾ ਪਰਪਸ ਆ, ਐਫੀਡੈਵਿਟ ਹੁਣ ਕਿਉਂ ਦਿੱਤਾ? ਇਹ ਲੰਬਾ ਸਮਾਂ ਜੇਲ੍ਹ ਵਿੱਚ ਰੱਖਣ ਲਈ, ਲੰਬਾ ਸਮਾਂ ਜੁਡੀਸ਼ੀਅਲ ਕਸਟਡੀ 'ਚ ਰੱਖਣ ਲਈ, ਤਾਂ ਕਿ ਜ਼ਮਾਨਤ ਨਾ ਹੋਵੇ, ਪਾਰਟੀ ਦੀ ਬਦਨਾਮੀ ਹੋਵੇ, ਚੋਣਾਂ 'ਚ ਬੀਜੇਪੀ ਨੂੰ ਲਾਭ ਹੋਵੇ, ਆਮ ਆਦਮੀ ਪਾਰਟੀ ਨੂੰ ਨੁਕਸਾਨ ਹੋਵੇ, ਤੇ ਡਰਾਉਣ ਲਈ ਆ ਤੇ ਪਾਰਟੀ ਨੂੰ ਕੁਚਲਣ ਵਾਸਤੇ ਆ, ਕਿਉਂਕਿ ਪਾਰਟੀ ਤੋਂ ਡਰਦੇ ਆ, ਕਿਉਂਕਿ ਫਾਸਟੈਸਟ ਗਰੋਇੰਗ ਰੇਟ ਹੈ ਆਮ ਆਦਮੀ ਪਾਰਟੀ ਦਾ।
ਹੂੰ ਓਕੇ ਜੀ ਜੀ ਤੁਹਾਡੀ ਗੱਲ ਆ ਗਈ। ਇਸੇ ਮੁੱਦੇ ਨਾਲ ਜੁੜਿਆ ਆਪਾਂ ਅਰਵਿੰਦ ਕੇਜਰੀਵਾਲ ਦੀ ਜਦੋਂ ਗੱਲ ਕਰਦੇ ਹਾਂ ਕਿ ਚੋਣਾਂ ਕਰਕੇ ਉਹਨਾਂ ਨੂੰ ਜੇਲ੍ਹ 'ਚ ਰੱਖਿਆ, ਮੁੱਖ ਮੰਤਰੀ bhagwant mann ਜਿਹੜਾ ਹੈਗਾ ਉਹਨਾਂ ਨੇ ਮੁਹਿੰਮ ਸੰਭਾਲੀ ਹੋਈ ਹੈ। ਅੱਜ ਕੱਲ੍ਹ ਪੰਜਾਬ ਦੇ ਵਿੱਚ ਉਹ ਗੁਰਦਾਸਪੁਰ, ਅੰਮ੍ਰਿਤਸਰ ਜਿਹੜਾ ਹੈਗਾ ਮੁਹਿੰਮ ਨੂੰ ਚਲਾ ਰਿਹਾ। ਲੱਗਦਾ ਹੈ ਕਿ ਪੰਜਾਬ ਦੀਆਂ ਤੇਰਾਂ ਸੀਟਾਂ ਲਈ ਅਰਵਿੰਦ ਕੇਜਰੀਵਾਲ ਤਾਂ ਹੁਣ ਜੇਲ੍ਹ 'ਚ ਆ ਹੀ ਨਹੀਂ ਸਕਣਗੇ। ਮੁੱਖ ਮੰਤਰੀ bhagwant mann ਦੇ ਜਿਹੜੇ ਦੌਰੇ ਆ ਜਾਂ ਮੁਹਿੰਮ ਹੈ, ਉਹਨੂੰ ਪੰਜਾਬ 'ਚ ਚੰਗਾ ਹੁੰਗਾਰਾ ਮਿਲਣ ਦੀ ਉਮੀਦ ਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਮੁਹਿੰਮ ਚੱਲ ਰਹੀ ਹੈ ਸਿੱਧੂ ਸਾਹਿਬ। ਕੱਲ ਗੁਰਦਾਸਪੁਰ ਸੀਗੇ ਮੁੱਖ ਮੰਤਰੀ ਸਾਹਿਬ, ਅੱਜ ਉਹਨਾਂ ਨੇ ਜਲੰਧਰ ਵੀ ਆਉਣਾ ਆ, ਹੋਰ ਬਾਕੀ ਥਾਵਾਂ ਤੋਂ ਇਲਾਵਾ ਬਾਅਦ ਦੁਪਹਿਰ ਜਲੰਧਰ ਆਉਣਗੇ। ਸੋ ਕੱਲ ਵੀ ਗੁਰਦਾਸਪੁਰ 'ਚ ਵੀ ਅਸੀਂ ਕੇਜਰੀਵਾਲ ਸਾਹਿਬ ਦੀ ਕੁਰਸੀ ਖਾਲੀ ਰੱਖੀ ਆ। ਅਸੀਂ ਲੋਕਾਂ ਨੂੰ ਅਪੀਲ ਕੀਤੀ ਆ ਕਿ ਜੇਲ੍ਹ ਦਾ ਜਵਾਬ ਵੋਟ ਨਾਲ ਦਿਓ। ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਦੋਨੇ ਹੀ ਲੀਡਰ ਜਿਹੜੇ ਆ ਸਾਡੇ, ਇਹ ਲੋਕਾਂ ਦੇ ਦਿਲਾਂ 'ਚ ਹੈ।
ਹੂੰ
ਜੇ ਬੀਜੇਪੀ ਨੇ ਈਡੀ ਰਾਹੀਂ ਜਾਂ ਸ਼ਤਰੰਜੀ ਚਾਲਾਂ ਰਾਹੀਂ ਸਾਜ਼ਿਸ਼ ਕਰਕੇ ਸਾਡੇ ਇੱਕ ਆਗੂ ਨੂੰ ਜੇਲ੍ਹ ਦੇ ਵਿੱਚ ਵੀ ਬੰਦ ਕਰਤਾ, ਉਹਦੀ ਸੋਚ ਨੂੰ ਬੰਦ ਨਹੀਂ ਕਰ ਸਕਦੇ।
ਹੂੰ
ਜਿੱਥੇ ਜਿੱਥੇ ਭਗਵੰਤ ਮਾਨ ਸਾਹਿਬ ਜਾਂਦੇ ਆ, ਉਹਨਾਂ ਦੇ ਨਾਲੋਂ ਨਾਲ ਹੀ ਕੇਜਰੀਵਾਲ ਸਾਹਿਬ ਵੀ ਜਾਂਦੇ ਆ। ਜਿਹੜੀ ਸੋਚ ਹੈ ਕੇਜਰੀਵਾਲ ਸਾਹਿਬ ਦੀ ਤੇ ਭਗਵੰਤ ਮਾਨ ਸਾਹਿਬ ਦੀ, ਉਹ ਅਸੀਂ ਲੋਕਾਂ 'ਚ ਬਕਾਇਦਾ ਸਪਰੈਡ ਕਰ ਰਹੇ ਹਾਂ। ਲੋਕ ਵੀ ਇੱਕ ਦੂਜੇ ਨਾਲ ਸਪਰੈਡ ਕਰਦੇ ਆ, ਸਾਡਾ ਪ੍ਰਚਾਰ ਵੀ ਲੋਕਾਂ 'ਚ ਜਾ ਰਿਹਾ। ਲੋਕ ਖੁਦ ਆਪ ਮੁਹਾਰੇ ਕਹਿ ਰਹੇ ਆ ਕਿ ਜੇਲ੍ਹ ਦਾ ਜਵਾਬ ਅਸੀਂ ਵੋਟ ਨਾਲ ਦੇਵਾਂਗੇ। ਤੰਗੀਆਂ ਜ਼ਰੂਰ ਝੱਲਣੀਆਂ ਪੈ ਰਹੀਆਂ ਕੇਜਰੀਵਾਲ ਸਾਹਿਬ ਨੂੰ, ਸ਼ੂਗਰ ਦੇ ਮਰੀਜ਼ ਨੇ, ਸਿਹਤ ਉਹਨਾਂ ਦੀ ਠੀਕ ਨਹੀਂ ਹੈ, ਪਰਿਵਾਰ ਨੂੰ ਵੀ ਤੰਗੀਆਂ ਝੱਲਣੀਆਂ ਪੈਂਦੀਆਂ।
ਜੀ
ਸੰਜੇ ਸਿੰਘ ਉਹਨਾਂ ਦੇ ਪਰਿਵਾਰ ਨੂੰ ਵੀ ਤੰਗੀਆਂ ਝੱਲਣੀਆਂ ਪਈਆਂ, ਐਜੂਕੇਸ਼ਨ ਮਿਨਿਸਟਰ ਦੇ ਪਰਿਵਾਰ ਨੂੰ ਵੀ ਤੰਗੀਆਂ ਝੱਲਣੀਆਂ ਪਈਆਂ। ਪਰ ਲੋਕ ਜਿਹੜੇ ਆ ਉਹ ਆਮ ਜਿਹੜੀ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਤੇ ਬੀਜੇਪੀ ਦੇ ਵਿਰੋਧ ਵਿੱਚ ਵੋਟ ਦੇ ਕੇ ਬੀਜੇਪੀ ਨੂੰ ਵੋਟ ਨਾਲ ਸਜ਼ਾ ਦੇਣਗੇ ਕਿ ਤੁਸੀਂ ਇੰਨੀਆਂ ਵਧੀਕੀਆਂ ਕਿਉਂ ਕੀਤੀਆਂ ਆਮ ਆਦਮੀ ਪਾਰਟੀ ਲਈ।
ਜੀ ਜੀ ਪ੍ਰੋਫੈਸਰ ਸੰਘੇੜਾ ਜੀ, ਪ੍ਰੋਫੈਸਰ ਸੰਘੇੜਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਤੁਸੀਂ ਸਾਨੂੰ ਸਮਾਂ ਦਿੱਤਾ,
ਇਹ ਇਹਦਾ ਜਵਾਬ ਦੇਣਗੇ ਲੋਕ। Thank you Sidhu ਸਾਹਿਬ, ਮੈਨੂੰ ਏਅਰ ਤੇ ਲੈਣ ਲਈ ਬਹੁਤ ਮਿਹਰਬਾਨੀ ਜੀ।
ਮਿਹਰਬਾਨੀ ਮਿਹਰਬਾਨੀ। ਨਿਊਜ਼ ਬਿਹਾਈਂਡ ਨਿਊਜ਼ 'ਚ ਆਪਾਂ ਕਿਸਾਨੀ ਮੁੱਦੇ ਤੇ ਗੱਲ ਕਰ ਰਹੇ ਹਾਂ ਕਿ ਐਮਐਸਪੀ ਦੇ ਮਾਮਲੇ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਇੱਕ ਦਿਨ ਪਹਿਲਾਂ ਬਿਆਨ ਦਿੱਤਾ, ਉਸ ਨੂੰ ਲੈ ਕੇ ਵਿਰੋਧੀ ਧਿਰਾਂ ਤਾਂ ਉਸ ਨੂੰ ਲਗਾਤਾਰ ਘੇਰ ਹੀ ਰਹੀਆਂ, ਪਰ ਆਪ ਦਾ ਆਪਣਾ ਨਜ਼ਰੀਆ ਇਸ ਮੁੱਦੇ ਉੱਪਰ। ਇਸੇ ਤਰੀਕੇ ਨਾਲ ਵੋਟਾਂ ਦੇ ਚੱਲਦਿਆਂ ਸਮੇਂ ਦੇ ਲਿਹਾਜ਼ ਨਾਲ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜਿਸ ਕਦਰ ਜੇਲ੍ਹ 'ਚ ਨੇ, ਉਹਨਾਂ ਦੀਆਂ ਮੁਸ਼ਕਲਾਂ ਈਡੀ ਵੱਲੋਂ ਜੋ ਹਲਫਨਾਮਾ ਬਿਆਨ ਦਿੱਤਾ ਗਿਆ ਅਦਾਲਤ ਦੇ ਅੰਦਰ, ਉਹਦੇ ਨਾਲ ਹੋਰ ਵਧਦੀਆਂ ਨਜ਼ਰ ਆ ਹੀ ਰਹੀਆਂ। ਇਹਦੇ ਬਾਵਜੂਦ ਮੁੱਖ ਮੰਤਰੀ ਭਗਵੰਤ ਮਾਨ ਪਹਿਲੇ ਗੇੜ ਦੀਆਂ ਜਿਹੜੀਆਂ ਵੋਟਾਂ ਪਈਆਂ ਇੰਡੀਆ ਗੱਠਜੋੜ ਬਾਰੇ ਵੱਡਾ ਦਾਅਵਾ। ਇਹਨਾਂ ਸਾਰੇ ਮਾਮਲਿਆਂ ਤੇ ਸਾਡੇ ਨਾਲ ਦੂਜੇ ਮਹਿਮਾਨ ਭਾਰਤੀ ਜਨਤਾ ਪਾਰਟੀ ਦੇ ਜਾਣੇ ਪਹਿਚਾਣੇ ਚਿਹਰੇ ਕੱਦਾਵਰ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਬਣੇ ਹੋਏ। ਆਓ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਲੈਂਦੇ ਹਾਂ ਸਵਾਲ। ਧਾਲੀਵਾਲ ਜੀ, ਜੀ ਆਇਆਂ ਨੂੰ, welcome ਤੁਹਾਡਾ,
ਬਹੁਤ ਧੰਨਵਾਦ ਸਿੱਧੂ ਸਾਹਿਬ ਆਪਣੇ ਦਰਸ਼ਕਾਂ ਦੇ ਰੂਬਰੂ ਕਰਨ ਲਈ।
ਮਿਹਰਬਾਨੀ। ਧਾਲੀਵਾਲ ਜੀ, ਐਮਐਸਪੀ ਦੇ ਮੁੱਦੇ ਤੇ ਮੈਂ ਸਵਾਲ ਲੈਣਾ ਚਾਹਾਂਗਾ ਤੁਹਾਡੇ ਤੋਂ। ਦੇਖੋ, ਇੱਕ ਪਾਸੇ ਤਾਂ ਕਿਸਾਨ ਅੰਦੋਲਨ ਹੈ, ਖਨੌਰੀ ਆਪਾਂ ਸ਼ੰਭੂ ਬਾਰਡਰ ਦੀ ਗੱਲ ਕਰ ਲਈਏ, ਇਸ ਤੋਂ ਇਲਾਵਾ ਜਿਹੜੀਆਂ ਦੂਜੀਆਂ ਕਿਸਾਨ ਜਥੇਬੰਦੀਆਂ ਉਹ ਵੀ ਲਗਾਤਾਰ ਜਿਹੜੀਆਂ ਹੈਗੀਆਂ ਇਸ ਮਾਮਲੇ ਦੇ ਉੱਤੇ ਅੜੀਆਂ ਵੀਆਂ ਕਿ ਸਾਨੂੰ ਐਮਐਸਪੀ ਤੇ ਦੂਜੇ ਕਿਸਾਨ ਮੁੱਦਿਆਂ ਦਾ ਹੱਲ ਹੋਣਾ ਚਾਹੀਦਾ, ਬੇਸ਼ੱਕ ਪਾਰਲੀਮੈਂਟ ਦੀਆਂ ਚੋਣਾਂ ਵੀ ਹੈ। ਪਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਬਿਆਨ ਦਿੱਤਾ, ਉਹਨਾਂ ਨੇ ਕਿਹਾ ਕਿ ਕੇਂਦਰ ਦਾ ਮਾਮਲਾ ਐਮਐਸਪੀ ਮੁਹੱਈਆ ਕਰਨਾ, ਕਿਸੇ ਸੂਬਾ ਸਰਕਾਰ ਦਾ ਨਹੀਂ। ਉਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਤੇ ਵਿਰੋਧੀ ਧਿਰਾਂ ਘੇਰਦੀਆਂ ਨਜ਼ਰ ਆ ਰਹੀਆਂ, ਪਰ ਆਪ ਜਿਹੜੀ ਹੈਗੀ ਹੈ ਇਹ ਸਾਰੇ ਦਾਅਵੇ ਨੂੰ ਰੱਦ ਕਰਦੀ ਹੈ। ਧਾਲੀਵਾਲ ਜੀ, ਕਿਵੇਂ ਦੇਖਦੇ ਹੋ?
ਸਿੱਧੂ ਸਾਹਿਬ, ਆਪ ਦੇ ਰੱਦ ਕਰਨ ਨਾਲ ਜਾਂ ਨਾ ਕਹਿਣ ਨਾਲ ਹੁਣ ਕੋਈ ਫਰਕ ਨਹੀਂ ਪੈਂਦਾ ਜੀ। ਇਹ ਉਹ ਝੂਠੇ ਲੋਕ ਹੈ ਜਿਨ੍ਹਾਂ ਨੇ ਚੁਟਕੀਆਂ ਮਾਰੀਆਂ, ਐਮਐਸਪੀ ਬਾਰੇ ਆਪਦੇ ਮੈਨੀਫੈਸਟੋ 'ਚ ਲਿਖਿਆ ਔਰ ਕਿਸਾਨਾਂ ਨੂੰ ਠੱਗਿਆ।
ਜੀ।
ਉਸ ਤੋਂ ਬਾਅਦ ਕਿਸਾਨਾਂ ਨੇ ਜਦੋਂ ਐਮਐਸਪੀ ਮੰਗੀ, ਉਹਨਾਂ ਨੂੰ ਕੁੱਟ-ਕੁੱਟ ਕੇ ਮਾਰਿਆ। ਇਹ ਆਪਾਂ ਸਭ ਨੇ ਵੇਖਿਆ, ਤੁਸੀਂ ਸੀਨੀਅਰ ਜਰਨਲਿਸਟ ਹੋ, ਤੁਹਾਡੇ ਸਾਹਮਣੇ ਵਾਪਰਿਆ ਵਰਤਾਰਾ। ਇਹ ਉਹਨਾਂ ਦੇ ਹੁਣ ਕਹਿਣ ਦੀ ਗੱਲ ਨਹੀਂ ਹੈਗੀ। ਉਸ ਵੇਲੇ ਅੰਦੋਲਨ ਕੀ ਸੀ? ਕਹਿੰਦੇ ਸੀ ਇਹ ਜਿਹੜਾ ਕੇਂਦਰ ਦਾ ਮਸਲਾ ਨਹੀਂ ਹੈਗਾ, ਖੇਤੀ ਖੇਤੀ ਸਟੇਟ ਸਬਜੈਕਟ ਹੈ, ਕੇਂਦਰ ਨੇ ਕਿਉਂ ਗੱਲ ਕੀਤੀ ਜਿਹੜੇ ਕਾਨੂੰਨਾਂ ਦੀ ਜਾਂ ਹੋਰ ਚੀਜ਼ ਦੀ, ਇਹ ਜਿਹੜਾ ਸਟੇਟ ਦੇਊਗੀ ਸਾਰਾ ਕੁਝ। ਔਰ ਇਹਦੇ ਤੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਭਾਜਪਾ ਦੀਆਂ ਸਰਕਾਰਾਂ ਨੇ ਕੰਮ ਵੀ ਕੀਤਾ। ਹਰਿਆਣੇ ਦੀ ਸਰਕਾਰ ਨੇ ਚੌਦਾਂ ਫਸਲਾਂ ਤੇ ਐਮਐਸਪੀ ਜਿਹੜੀ ਹੈਗੀ ਹੈ ਪੂਰਨ ਤੌਰ ਤੇ ਦਿੱਤੀ ਹੈ, ਜਿਹੜੀਆਂ ਤੇਈ ਡਿਕਲੇਅਰ, ਉਹ ਸਿਰਫ ਫਾਰਮੂਲਾ ਡਿਕਲੇਅਰ ਕਰਦੀ ਹੈ ਕੇਂਦਰ ਸਰਕਾਰ ਸਵਾਮੀਨਾਥਨ ਦੀ ਰਿਪੋਰਟ ਦੇ ਲਾਈਮਲਾਈਟ ਦੇ ਵਿੱਚ, ਉਹਦੇ ਮਾਰਗਦਰਸ਼ਨ ਦੇ ਵਿੱਚ, ਜਿਹੜੇ ਦਸ ਨੁਕਾਤੀ ਏਜੰਡਾ ਡਾਕਟਰ ਸਵਾਮੀਨਾਥਨ ਦਾ ਸੀਗਾ, ਜਿਹਦੇ ਵਿੱਚ ਉਹਨਾਂ ਨੇ ਸੋਇਲ ਹੈਲਥ ਕਾਰਡ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਪੈਨਸ਼ਨ ਮਿਲੇ ਕਿਸਾਨ ਨੂੰ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਜਿਹੜਾ ਫਸਲ ਬੀਮਾ ਮਿਲੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਹਰ ਟੇਲ ਤੱਕ ਪਾਣੀ ਪਹੁੰਚੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਨੀਮ ਕੋਟਡ ਯੂਰੀਆ ਹੋਵੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਮ੍ਹਾਂਬੰਦੀ ਤੋਂ ਬਿਨਾਂ ਕਰਜ਼ਾ ਮਿਲੇ।
ਹੂੰ ਹੂੰ ਹੂੰ
ਇਹ ਸਾਰੇ ਦੇ ਸਾਰੇ ਦਸੇ ਅਸੀਂ ਪੂਰਨ ਕੀਤੇ। ਸਿਰਫ ਐਮਐਸਪੀ ਦੇ ਫਾਰਮੂਲੇ ਤੇ C one plus C two ਦਾ ਥੋੜਾ ਬਹੁਤ ਸੰਵਾਦ ਚੱਲ ਰਿਹਾ ਸਾਡਾ, ਬਾਕੀ ਕੋਈ ਰੌਲਾ ਨਹੀਂ ਕਿਸਾਨ ਜਥੇਬੰਦੀ।
ਧਾਲੀਵਾਲ ਜੀ, ਮੈਂ ਸਵਾਲ ਲੈਣਾ ਚਾਹਾਂਗਾ ਇਸ ਮਾਮਲੇ ਤੇ। ਜਦੋਂ ਆਪਾਂ ਸ਼ੰਭੂ ਤੇ ਖਨੌਰੀ ਬਾਰਡਰ ਦੀ ਗੱਲ ਕਰਦੇ ਹਾਂ, ਦੇਖੋ ਭਾਜਪਾ ਦਾ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਮਾਮਲਿਆਂ ਦੀ ਪੂਰਤੀ ਵੱਲ ਬਹੁਤ ਕੁਝ ਕੀਤਾ ਗਿਆ, ਸਟੈਪਸ ਕੇਂਦਰ ਵੱਲੋਂ ਲਏ ਗਏ, ਸੂਬਿਆਂ ਸਰਕਾਰਾਂ ਵੱਲੋਂ, ਪਰ ਜਦੋਂ ਗੁਆਂਢੀ ਸਰਕਾਰ ਦਾ ਜ਼ਿਕਰ ਕਰਦੇ ਹਾਂ ਤਾਂ ਉਹਦੇ ਤੇ ਦੇਖੋ ਕਿਸਾਨਾਂ ਨੂੰ ਵੱਡਾ ਗਿਲਾ ਹੈ। ਉਹ ਕਹਿੰਦੇ ਜਿਸ ਤਰ੍ਹਾਂ ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਸ਼ੁਭਕਰਨ ਦੀ ਮੌਤ ਹੋਈ ਹੈ, ਹੋਰ ਕਈ ਮਾਮਲਿਆਂ ਨੂੰ ਲੈ ਕੇ ਕਿਸਾਨਾਂ ਦੇ ਉੱਪਰ ਜਿਸ ਤਰ੍ਹਾਂ ਕੇਸ ਬਣਾਏ ਗਏ ਹੈ, ਸੋ ਭਾਜਪਾ ਸਰਕਾਰ ਵੀ ਟਾਰਗੇਟ ਤੇ ਤਾਂ ਆਉਂਦੀ ਹੈ ਨਾ ਜੀ।
ਸਿੱਧੂ ਸਾਹਿਬ, ਉਹ ਤੁਹਾਨੂੰ ਵੀ ਬਖੂਬੀ ਪਤਾ, ਦਰਸ਼ਕਾਂ ਨੂੰ ਵੀ ਬਖੂਬੀ ਪਤਾ, ਉਹ ਐਡਮਿਨਿਸਟ੍ਰੇਸ਼ਨ ਦਾ ਮਸਲਾ ਹੈ, ਉਹ ਕਿਸਾਨਾਂ ਦਾ ਜਾਂ ਮਸਲਾ ਨਹੀਂ ਹੈ ਵੀ ਜਿਹਨੂੰ ਆਪਾਂ ਦੇਖੀਏ। ਦੇਖੋ, ਹਾਈ ਕੋਰਟ, ਮਾਣਯੋਗ ਹਾਈ ਕੋਰਟ ਨੇ ਕਿਸਾਨ ਭਰਾਵਾਂ ਨੂੰ ਕਿਹਾ ਕਿ ਤੁਸੀਂ ਪੋਰਕਲੇਨਾਂ ਤੇ ਟਰੈਕਟਰ ਲੈ ਕੇ ਨਹੀਂ ਜਾ ਸਕਦੇ, ਤੇ ਐਡਮਿਨਿਸਟ੍ਰੇਸ਼ਨ ਨੇ ਰੋਕਿਆ। ਉਹਨਾਂ ਨੇ ਕੋਰਟ ਦਾ ਜਿਹੜਾ ਸੀਗਾ ਆਪਦਾ ਜੋ ਉਹਨਾਂ ਤੋਂ ਬਣ ਪਾਉਂਦਾ ਸੀ ਕਾਨੂੰਨੀ ਚਾਰਾਜੋਈ ਕੋਰਟ ਦੇ ਆਰਡਰਾਂ ਨੂੰ ਕਰਨ ਵਾਸਤੇ ਉਹਨਾਂ ਨੇ ਕੀਤੀ। ਉਸ ਤੋਂ ਮਗਰੋਂ ਕਿਸਾਨ ਭਰਾ ਬੱਸਾਂ ਰੇਲਾਂ ਤੇ ਚੜ੍ਹ ਕੇ ਗਏ ਤੇ ਉਹਨਾਂ ਨੇ ਉੱਥੇ ਅੰਦੋਲਨ ਵੀ ਕੀਤਾ ਤੇ ਆਪਦਾ ਪ੍ਰੋਗਰਾਮ ਕਰਕੇ ਆਏ ਆ ਜੰਤਰ ਮੰਤਰ ਤੇ। ਤੇ ਰੋਕਣ ਦਾ ਤਾਂ ਸਵਾਲ ਹੀ ਨਹੀਂ। ਇਹ ਜਿਹੜਾ ਸਾਨੂੰ ਜਾਣਬੁੱਝ ਕੇ ਟਾਰਗੇਟ ਕਰਦੀਆਂ ਕੁਝ ਜਥੇਬੰਦੀਆਂ, ਕੁਝ ਜਿਹੜੇ ਵਿਰੋਧੀ ਪਾਰਟੀਆਂ, ਇਹ ਗੱਲਾਂ ਨੂੰ ਭੁੱਲ ਜਾਂਦੇ ਆ ਕਿ ਇਸੇ ਹੀ ਅੰਦੋਲਨ ਦੇ ਦੌਰਾਨ ਹੁਣ ਜਿਹੜੇ ਟਰੈਕਟਰ ਹਾਈ ਕੋਰਟ ਦੀ ਉਲੰਘਣਾ ਕਰਨ ਵਾਸਤੇ ਬਜਿੱਦ ਲੋਕ ਨੇ, ਉਹਨਾਂ ਲੋਕਾਂ ਦੀ ਮਦਦ ਜਿਹੜਾ ਹੈਗਾ ਕੌਣ ਕਰ ਰਿਹਾ? ਇਸ ਦੇਸ਼ ਦੇ ਵਿੱਚ ਕਾਨੂੰਨ ਹੈ।
ਦੇਖੋ
ਦੇਖੋ, ਮਾਨਯੋਗ ਹਾਈ ਕੋਰਟ ਨੇ ਕਹਿਤਾ ਤੁਸੀਂ ਟਰੈਕਟਰ ਨਹੀਂ ਲੈ ਕੇ ਜਾ ਸਕਦੇ, ਟਰੈਕਟਰ ਘਰੇ ਛੱਡ ਦਿਓ, ਤੁਸੀਂ ਪਹਿਲਾਂ ਵੀ ਉੱਥੇ ਕੰਮ ਕਰਕੇ।
ਧਾਲੀਵਾਲ ਸਾਹਿਬ, ਬਿਲਕੁਲ ਜੀ ਸਰ, ਬਿਲਕੁਲ ਮਸਲਾ ਤਾਂ ਦੇਖੋ ਹਾਈ ਹੈ। ਜਦੋਂ ਆਪਾਂ ਗੱਲ ਕਰ ਰਹੇ ਹਾਂ ਹੁਣ ਇਸ ਵੇਲੇ, ਆਪਾਂ ਜੇ ਪੰਜਾਬ ਦੀਆਂ ਪਾਰਲੀਮੈਂਟ ਸੀਟਾਂ ਦੀ ਵੀ ਗੱਲ ਕਰ ਲਈਏ, ਲੰਬੀ ਗੱਲ ਹੋ ਜਾਂਦੀ ਹੈ। ਦੇਖੋ ਫਰੀਦਕੋਟ ਦੇ ਵਿੱਚ ਘੱਟੋ ਘੱਟ ਪੰਦਰਾਂ ਥਾਵਾਂ ਦੇ ਉੱਤੇ ਜਾਂ ਵੀਹ ਥਾਵਾਂ ਦੇ ਉੱਤੇ ਉਹਨਾਂ ਵੱਲੋਂ ਭਾਜਪਾ ਦੇ ਨੁਮਾਇੰਦੇ ਉਹਨਾਂ ਦਾ ਵਿਰੋਧ ਕੀਤਾ ਗਿਆ, ਅੰਮ੍ਰਿਤਸਰ 'ਚ ਵਿਰੋਧ ਕੀਤਾ ਗਿਆ, ਪਟਿਆਲਾ 'ਚ ਵਿਰੋਧ ਕੀਤਾ ਗਿਆ, ਕੁਝ ਹੋਰ ਜਥੇਬੰਦੀਆਂ ਨੇ ਕਿਸੇ ਹੋਰ ਪਾਰਟੀਆਂ ਦੇ ਵਿਰੋਧ ਕੀਤਾ ਹੋਣਾ, ਪਰ ਭਾਜਪਾ ਨੂੰ ਇਸ ਤਰ੍ਹਾਂ ਦੇ ਵਿਰੋਧਾਂ ਦਾ ਸਾਹਮਣਾ ਕਰਨਾ ਪੈ ਰਿਹਾ ਪਿਛਲੇ ਕਾਫੀ ਦਿਨਾਂ ਤੋਂ, ਜਦ ਤੋਂ ਜਿਹੜਾ ਹੈਗਾ ਇਲੈਕਸ਼ਨ ਦਾ ਐਲਾਨ ਹੋਇਆ ਜਾਂ ਉਮੀਦਵਾਰਾਂ ਵੱਲੋਂ ਮੁਹਿੰਮ ਚਲਾਈ ਗਈ ਹੈ। ਸੋ ਮਸਲਾ ਤਾਂ ਬਣਿਆ ਵਾ ਨਾ ਜੀ।
ਦੇਖੋ ਸਿੱਧੂ ਸਾਹਿਬ, ਇਹ ਜਿਹੜਾ ਵਿਰੋਧ ਹੈ ਨਾ, ਇਹ ਜਿਹੜਾ ਮੈਂ ਸਿੱਧੇ ਤੌਰ ਤੇ ਜੇ ਗੱਲ ਕਰਾਂ ਤਾਂ ਅੱਸੀ ਪਰਸੈਂਟ ਇੰਡੀ ਗੱਠਜੋੜ ਹੀ ਕਰਾ ਰਿਹਾ। ਉਹ ਭਾਵੇਂ ਉੱਪਰ ਤਾਂ ਜਿਹੜਾ ਹੈਗਾ ਮਿਲੇ ਹੋਏ ਆ, ਪੰਜਾਬ ਦੇ ਵਿੱਚ ਲੋਕਾਂ ਨੂੰ ਦਿਖਾ ਰਹੇ ਆ ਵੀ ਅਸੀਂ ਵੱਖ-ਵੱਖ ਹੈ, ਪਰ ਇਹਨਾਂ ਨੇ ਮਿਲ ਜੁਲ ਕੇ ਚੋਣਾਂ ਲੜੀਆਂ। ਤੋਂ ਇਹਨਾਂ ਦਾ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਜਿਹੜਾ ਇਹਨਾਂ ਨੂੰ ਲੋਕ ਘੇਰਨਗੇ ਮੁੱਖ ਮੰਤਰੀ ਸਾਹਿਬ ਨੂੰ ਕਿ ਕਿਵੇਂ ਤੁਸੀਂ ਜਿਹੜਾ ਚੁਰਾਸੀ ਦੇ ਕਾਤਲਾਂ ਨਾਲ, ਕਿਵੇਂ ਤੁਸੀਂ ਜਾਤ ਪਾਤ ਚ ਵੰਡਣ ਵਾਲਿਆਂ ਨਾਲ, ਕਿਵੇਂ ਤੁਸੀਂ ਜਿਹੜਾ ਹੈਗਾ ਸਾਡੀਆਂ ਭੈਣਾਂ ਦੇ ਮੰਗਲ ਸੂਤਰ ਨੂੰ ਹੱਥ ਪਾਉਣ ਵਾਲਿਆਂ ਨਾਲ ਜਿਹੜਾ ਹੱਥ ਮਿਲਾ ਲਿਆ, ਕਿਵੇਂ ਤੁਸੀਂ ਜਿਨ੍ਹਾਂ ਨੇ ਸੀਲਿੰਗ ਐਕਟ ਲਿਆਂਦਾ ਸੀ, ਕਿਸਾਨਾਂ ਦੀਆਂ ਜ਼ਮੀਨਾਂ ਖੋਹੀਆਂ ਸੀ, ਯਾਦ ਹੋਣਾ ਸਿੱਧੂ ਸਾਹਿਬ ਤੁਹਾਨੂੰ ਵੀ, ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਕਾਂਗਰਸ ਨੇ ਖੋਹੀਆਂ ਸੀ, ਅਸੀਂ ਕਿਵੇਂ ਉਹਨਾਂ ਨਾਲ ਹੱਥ ਮਿਲਾ ਸਕਦੇ ਹਾਂ? ਅੱਜ ਸੈਮ ਪਤੋਦਰਾ ਫੇਰ ਕਹੀ ਜਾਂਦਾ ਅਸੀਂ ਦੁਬਾਰੇ ਫੇਰ ਖੋਹਾਂਗੇ। ਤੋ ਇਹ ਜਿਹੜਾ ਇਹ ਤਾਂ ਦੇਖੋ ਭਾਰਤੀ ਇੰਡਸਟਰੀ ਦੇ ਨਾਂ ਲਾ ਕੇ ਵੀ ਤੁਹਾਡੇ ਤੋਂ ਅੰਬਾਨੀ ਲੁੱਟ ਲੂ ਜਾਂ ਕੋਈ ਹੋਰ ਘਰਾਣਾ ਜ਼ਮੀਨਾਂ ਲੈ ਜੂ, ਲੁੱਟਣ ਨੂੰ ਤਾਂ ਕਾਂਗਰਸ ਫਿਰਦੀ ਹੈ ਔਰ ਪਹਿਲਾਂ ਉਹਦਾ ਇਤਿਹਾਸ ਉਹਨੇ ਲੁੱਟਿਆ ਔਰ ਉਸ ਗੱਠਜੋੜ ਦੇ ਨਾਲ ਜਿਹੜਾ ਮੁੱਖ ਮੰਤਰੀ ਸਾਹਿਬ ਹੱਥ ਮਿਲਾਏ ਆ। ਤਾਂ ਇਹਦਾ ਮਤਲਬ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਸੁਰੱਖਿਅਤ ਨਹੀਂ ਹੈਗੀਆਂ ਸਿੱਧੂ ਸਾਹਿਬ।
ਜੀ।
ਇਹ ਕਦੋਂ ਵੀ ਸੀਲਿੰਗ ਐਕਟ ਲਾ ਸਕਦੇ ਆ, ਇਹ ਕਦੋਂ ਵੀ ਲਿਆ ਸਕਦੇ ਆ।
ਧਾਲੀਵਾਲ ਜੀ, ਐਮਐਸ ਧਾਲੀਵਾਲ ਜੀ, ਐਮਐਸਪੀ ਦੇ
ਔਰ ਇਹ ਲੋਕ ਵਿਰੋਧ ਸਾਡਾ ਵਿਰੋਧ ਕਿਵੇਂ ਕਰਾਉਂਦੇ ਆ? ਮਾਫੀ ਚਾਹੁੰਦਾ ਮੈਂ ਤੁਹਾਡੀ ਗੱਲ ਟੋਕ ਰਿਹਾ, ਵਿਰੋਧ ਕਿਵੇਂ ਕਰਾਉਂਦੇ ਸਾਡਾ? ਇਹਨਾਂ ਦੀਆਂ ਤੇ ਇੱਕ ਦੋ ਜਥੇਬੰਦੀਆਂ ਦੀਆਂ ਪੱਗਾਂ ਇੱਕੋ ਜਿੱਕੀਆਂ।
ਆਪਾਂ ਸੰਖੇਪ ਦੇ ਵਿੱਚ ਮੈਂ ਇਹੀ ਗੱਲ ਕਹਿ ਰਿਹਾ ਧਾਲੀਵਾਲ ਸਾਹਿਬ ਕਿ ਦੇਖੋ ਸਾਰੀਆਂ ਕਿਸਾਨ ਜਥੇਬੰਦੀਆਂ ਕੱਲਾ ਭਾਜਪਾ ਦਾ ਵਿਰੋਧ ਨਹੀਂ ਕਰ ਰਹੀਆਂ, ਆਪ ਦੇ ਮਾਮਲੇ ਤੇ ਵੀ ਸਵਾਲ ਉਠਾਏ ਹੈ।
ਦੇਖੋ, ਮੈਂ ਕਿਸਾਨ ਜਥੇਬੰਦੀਆਂ, ਸਿੱਧੂ ਸਾਹਿਬ ਤੁਸੀਂ ਵੀ ਇਹ ਜਾਣਦੇ ਹੋ ਕਿ ਉਹ ਅਖੀਰ ਤੋਂ ਉਹਨਾਂ ਨੇ ਅਖੀਰ ਤੋਂ ਅਖੀਰ ਸਾਡੇ ਨਾਲ ਸਹਿਮਤ ਹੋਣਾ। ਕਿਉਂ ਹੋਣਾ? ਕਿਉਂਕਿ ਉਹ ਚੰਗੀ ਤਰ੍ਹਾਂ ਜਾਣਦੇ ਨੇ ਕਿ ਜਿਹੜੀ ਪੰਜ ਫਸਲਾਂ ਦੀ ਪੀਡੀਸੀ ਕੇਂਦਰ ਸਰਕਾਰ ਦੇ ਰਹੀ ਆ, ਉਹਦੇ 'ਚ ਹੀ ਪੰਜਾਬ ਦਾ ਭਲਾ ਹੈ। ਦੋ ਫਸਲਾਂ ਦੀ ਆਲਰੇਡੀ ਫਸਲ ਚੱਕਦੀ ਹੈ ਸਰਕਾਰੀ ਖਰੀਦ ਤੇ ਪੰਜਾਂ ਦੀ ਹੋਰ ਚਾਹੀਦੀ ਹੈ, ਡਿਵਰਸੀਫਿਕੇਸ਼ਨ ਉਹਦੇ ਨਾਲ ਹੀ ਹੋਣੀ ਹੈ।
ਹੂੰ
ਔਰ ਉਹ ਉਹ ਭਾਜਪਾ ਸਰਕਾਰ ਦੇਣ ਨੂੰ ਤਿਆਰ ਆ।
ਜੀ ਜੀ
ਔਰ ਅੱਜ ਜਿਹੜਾ ਜਾਖੜ ਸਾਹਿਬ ਨੇ ਬਿਆਨ ਦਿੱਤਾ ਉਹ ਬਹੁਤ ਸਹੀ ਦਿੱਤਾ। ਜੇ ਕਿਤੇ ਮੁੱਖ ਮੰਤਰੀ ਸਾਹਿਬ ਵਕੀਲ ਨਾ ਨਾ ਬਣਦੇ ਵਿੱਚ ਜਾ ਕੇ, ਤਾਂ ਅੱਜ ਸਾਡੇ ਪੰਜਾਬ 'ਚ ਪੰਜ ਫਸਲਾਂ ਦੀ, ਬਦਲਵੀਆਂ ਫਸਲਾਂ ਦੀ ਸਰਕਾਰੀ ਖਰੀਦ ਸ਼ੁਰੂ ਹੋਈ ਹੁੰਦੀ ਔਰ ਇਹ ਅੰਦੋਲਨ ਖਤਮ ਹੋਇਆ ਹੁੰਦਾ। ਪਰ ਮੁੱਖ ਮੰਤਰੀ ਸਾਹਿਬ ਚਾਹੁੰਦੇ ਨਹੀਂ ਸੀ। ਮੁੱਖ ਮੰਤਰੀ ਸਾਹਿਬ ਨੇ ਜਿਹੜਾ ਉੱਥੇ ਦਾ ਬਿਆਨ ਦਿੱਤਾ ਡਿਵਰਸੀਫਿਕੇਸ਼ਨ ਦਾ, ਅੰਦਰ ਖਾਤੇ ਜਿਹੜਾ ਹੈਗਾ ਉਹਨਾਂ ਨੇ ਆਪਦੇ ਬੰਦੇ ਜਿਹੜੇ ਸੀ ਉਹ ਨਾਲ ਜਥੇਬੰਦੀਆਂ ਦੇ, ਮੈਂ ਤੁਹਾਨੂੰ ਦੱਸਿਆ ਵੀ ਇਹਨਾਂ ਦੀਆਂ ਪੱਗਾਂ ਰਲਦੀਆਂ, ਤੇ ਉਹਨਾਂ ਨੂੰ ਕਿਤੇ ਨਾ ਕਿਤੇ ਦਿੱਤਾ।
ਜੀ ਜੀ ਧਾਲੀਵਾਲ ਸਾਹਿਬ, ਤੁਹਾਡਾ ਤੁਹਾਡਾ ਵਿਊ ਪੁਆਇੰਟ ਆ ਗਿਆ, ਤੁਹਾਡਾ ਵਿਊ ਪੁਆਇੰਟ ਆ ਗਿਆ। ਇੱਕ ਹੋਰ ਅਹਿਮ ਸਵਾਲ ਵੀ ਹੈ, ਉਹ ਹੈ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਦਿੱਲੀ ਦੇ ਜਿਹੜੇ, ਉਹ ਇਸ ਵੇਲੇ ਈਡੀ ਦੇ ਮਾਮਲੇ ਨੂੰ ਲੈ ਕੇ ਜਿਸ ਤਰ੍ਹਾਂ ਤਿਹਾੜ ਜੇਲ੍ਹ ਦੇ ਵਿੱਚ ਬੈਠੇ ਹੈ, ਈਡੀ ਨੇ ਜਿਹੜਾ ਐਲੀਗੇਸ਼ਨ ਲਾਇਆ ਕਿ ਸ਼ਰਾਬ ਘੁਟਾਲੇ ਦੇ ਮਾਮਲੇ ਨੂੰ ਲੈ ਕੇ ਜਿਹੜੇ ਵੱਡੇ ਅਪਰਾਧਿਕ ਮਾਮਲੇ ਨਾਲ ਜੁੜੇ ਹੋਏ ਪੈਸੇ ਹੈ, ਉਹਦੇ 'ਚ ਲੈਣ ਦੇਣ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਸਿੱਧੇ ਤੌਰ ਤੇ ਇਨਵੋਲਵ ਹੈ। ਆਪ ਕਹਿ ਰਹੀ ਹੈ ਕਿ ਰਾਜਸੀ ਬਦਲੇਖੋਰੀ ਦੀ ਭਾਵਨਾ ਨਾਲ ਕਾਰਵਾਈ ਕੀਤੀ ਜਾ ਰਹੀ ਹੈ। ਸੰਖੇਪ 'ਚ ਇਸ ਮੁੱਦੇ ਤੇ ਮੈਂ ਜਵਾਬ ਚਾਹਾਂਗਾ ਤੁਹਾਡਾ।
ਮੈਂ ਨਾ ਜੀ ਇਹ 'ਚ ਅੱਜ ਕੁਛ ਉਹ ਆਏ ਸੀਗੇ ਇਹਨਾਂ ਦੇ ਜਿਹੜੇ ਜੈਨ ਸਾਹਿਬ ਹੈਗੇ ਆ, ਉਹਨਾਂ ਦੇ ਸਾਹਮਣੇ ਆਏ ਆ ਮੀਡੀਆ ਦੇ ਵਿੱਚ, ਉਹਨਾਂ ਦੇ ਜਿਹੜੇ ਉਹ WhatsApp ਉਹਦੇ 'ਚ ਜਿਹੜਾ ਲੈਣ ਦੇਣ ਨੂੰ ਘਿਓ, ਮਤਲਬ ਕਰੋੜਾਂ ਦੇ ਵਿੱਚ ਇੱਕ ਟੀਨ ਘਿਓ, ਦੋ ਟੀਨ ਘਿਓ, ਉਹ ਇਹਨਾਂ ਨੇ ਆਪਦੇ ਕੋਡਵਰਡ ਰੱਖੇ ਹੋਏ ਸੀ। ਉਹ ਸਾਰੀਆਂ ਚੀਜ਼ਾਂ ਈਡੀ ਨੇ ਸਬਮਿਟ ਕਰਤੀਆਂ ਕੋਰਟ ਦੇ ਵਿੱਚ ਆ। ਕੋਰਟ ਨੇ ਜੋ ਦੇਖਿਆ ਵੀ ਕਿਸ ਤਰੀਕੇ ਨਾਲ ਹਵਾਲਾ ਦਾ ਪੈਸਾ, ਔਰ ਜਿਹੜਾ ਤੁਸੀਂ ਫਾਰਮੂਲਾ ਵੀ ਦੇਖ ਲਓ ਜੇ ਦਿੱਲੀ ਦਾ, ਜਿਹੜੀ ਇਹਨਾਂ ਨੇ ਸ਼ਰਾਬ ਨੀਤੀ ਬਣਾਈ ਹੈ, ਕਿਵੇਂ ਜਿਹੜੀ ਸਰਕਾਰ ਦਾ ਟੈਕਸ ਹੈ ਉਹਨੂੰ ਘਟਾ ਕੇ ਬਾਕੀ ਪੈਸਾ ਸਿੱਧਾ ਆਪਦੀ ਜੇਬ 'ਚ ਪਾਇਆ ਇਹਨਾਂ ਨੇ। ਮਤਲਬ ਸਰਕਾਰ ਦਾ ਟੈਕਸ ਘਟਾਤਾ, ਰੇਟ ਵੀ ਘਟਾਤਾ ਤੇ ਪੈਸਾ ਜਿਹੜਾ ਹੈਗਾ ਸਿੱਧਾ ਫੜ ਫੜ ਕੇ ਆਪਦੀ ਜੇਬ 'ਚ ਪਾਇਆ।
ਹੂੰ
ਉਹ ਚੀਜ਼ਾਂ ਸਾਰੇ ਅੱਜ ਕੱਲ੍ਹ ਤਾਂ ਆਮ ਲੋਕਾਂ ਦੇ ਸਾਹਮਣੇ ਨਸ਼ਰ ਹੈ, ਕੋਰਟ ਦੇ ਵਿੱਚ ਆ ਚੁੱਕੀਆਂ। ਸਾਡਾ ਭਾਰਤੀ ਜਨਤਾ ਪਾਰਟੀ ਨੇ ਤਾਂ ਬਿਆਨ ਜਿਹੜਾ ਹੈਗਾ ਦੇਣਾ ਹੁਣ ਕੋਈ ਐਡੀ ਗੱਲ ਨਹੀਂ ਰਹਿ ਗਈ, ਕਿਉਂਕਿ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ। ਔਰ ਇਹਨਾਂ ਦੇ ਜਿਹੜੇ ਨਾਲ ਦੇ ਆ, ਜਿਹੜਾ ਇਹਨਾਂ ਦਾ ਇੰਡੀ ਗੱਠਜੋੜ ਆ, ਵਿਦੇਸ਼ੀ ਸੋਚ ਵਿਦੇਸ਼ੀ ਚੰਦਾ ਵਿਦੇਸ਼ੀ ਧੰਦਾ ਵਿਦੇਸ਼ੀ ਬੰਦਾ, ਉਹ ਵੀ ਕਹਿੰਦੇ ਆ ਉਹਨਾਂ ਨੇ ਲਾਈ, ਉਹਨਾਂ ਨੇ ਐਪਲੀਕੇਸ਼ਨ ਲਾਈ ਸੀ, ਧਰਨੇ ਦਿੱਤੇ ਸੀ, ਕਹਿੰਦੇ ਕਿ ਇਹਨੂੰ ਫੜੋ, ਘਟਾਲਾ ਕਰੀ ਜਾਂਦਾ। ਤੇ ਅੱਜ ਜਿਹੜੇ ਹੈਗੇ ਉਹ ਕਹਿੰਦੇ ਰਾਜਸੀ ਬਦਲਾਖੋਰੀ ਹੈ।
ਆਪਾਂ ਇੰਡੀਆ ਗੱਠਜੋੜ ਬਾਰੇ, ਧਾਲੀਵਾਲ ਜੀ, ਇੰਡੀਆ ਗੱਠਜੋੜ ਬਾਰੇ ਸਮੇਂ ਦੇ ਲਿਹਾਜ਼ ਨਾਲ ਮੁੱਖ ਮੰਤਰੀ bhagwant mann ਦਾ ਕਹਿਣਾ ਕਿ ਜਿਹੜੀਆਂ ਪਹਿਲੇ ਪੜਾਅ ਦੀਆਂ ਵੋਟਾਂ ਪਈਆਂ ਕੌਮੀ ਪੱਧਰ ਤੇ, ਉਹਦੇ 'ਚ ਇੰਡੀਆ ਗੱਠਜੋੜ ਹੀ ਅੱਗੇ ਹੈ।
ਤਾਂ ਮੈਂ ਇਹਨਾਂ ਦਾ ਕਰੈਕਟਰ ਜਿਹੜਾ ਹੈਗਾ ਨਾ,
ਤੁਸੀਂ ਕਹਿੰਦੇ ਹੋ ਕਿ ਵਿਦੇਸ਼ੀ ਧੰਦਾ ਵਿਦੇਸ਼ੀ ਬੰਦਾ।
ਇਹ ਤਾਂ ਜੀ ਦੇਖੋ ਹੁਣ ਹਵਾਈ ਜਿਹੜੀ ਸੋਚ ਹੁੰਦੀ ਹੈ ਉਹ ਕੁਛ ਮਾਰੇ ਤਾਂ ਤੇਰਾਂ ਜ਼ੀਰੋ ਕਹਿੰਦੇ। ਹੁਣ ਤੁਸੀਂ ਰੈਸ਼ਨਲੀ ਮੈਂ ਜੇ ਤੁਹਾਨੂੰ ਪ੍ਰਸ਼ਨ ਕਰਾਂ ਤੁਸੀਂ ਜਵਾਬ ਨਹੀਂ ਦੇ ਸਕੋਗੇ, ਔਕਵਰਡ ਹੋ ਜਾਓਗੇ। ਤੁਸੀਂ ਮੈਨੂੰ ਇਹ ਗੱਲ ਦੱਸੋ, ਤੇਰਾਂ ਜ਼ੀਰੋ ਵਾਲੀ ਪੰਜਾਬ 'ਚ ਪੋਜੀਸ਼ਨ ਹੈ ਕੋਈ? ਜਿਹੜੇ ਤਿੰਨਾਂ ਨੇ ਐਮਐਲਏ ਤੇ ਆਪਦੇ ਮੰਤਰੀ ਜਿਹੜੇ ਖੜੇ ਕੀਤੇ ਆ, ਖੁਦਾ ਨਾ ਖਾਸਤਾ ਕੋਈ ਇੱਕ ਅੱਧਾ ਜਿੱਤ ਗਿਆ, ਪੰਜਾਬ ਨੂੰ ਉਪਚੋਣਾ ਵੇਖਣਾ ਪਊ।
ਹੂੰ
ਔਰ ਪੰਜਾਬ ਦੇ ਲੋਕ ਜਿਨ੍ਹਾਂ ਨੂੰ ਇਹ ਮੂਰਖ ਸਮਝਦੇ ਆ, ਉਹ ਬਹੁਤ ਸਿਆਣੇ ਆ। ਉਹ ਜਿਵੇਂ ਛਿੱਤਰ ਨਾਲ ਘੁੱਗੀ ਇਹਨਾਂ ਨੇ ਕਾਂਗਰਸ ਦੀ ਕੁੱਟ ਲਈ ਆ ਨਾ, ਉਵੇਂ ਪੰਜਾਬੀ ਨਹੀਂ ਕੁੱਟੇ ਜਾ ਸਕਦੇ। ਪੰਜਾਬੀਆਂ ਨੂੰ ਪਤਾ ਅਸੀਂ ਕੀ ਕਰਨਾ ਔਰ ਕਿੱਧਰ ਨੂੰ ਜਾਣਾ, ਔਰ ਉਹਦੇ ਹਿਸਾਬ ਨਾਲ ਉਹ ਆਪਦੀ ਵੋਟ ਪਾਉਣਗੇ।
ਚਲੋ ਧਾਲੀਵਾਲ ਸਾਹਿਬ, ਧੰਨਵਾਦ ਤੁਹਾਡਾ, ਤੁਹਾਡਾ ਵਿਊ ਪੁਆਇੰਟ ਆ ਗਿਆ। ਬਹੁਤ ਬਹੁਤ ਮਿਹਰਬਾਨੀ ਸਾਨੂੰ ਸਮਾਂ ਦੇਣ ਦੇ ਲਈ, ਤੁਸੀਂ ਸਾਡੇ ਪ੍ਰੋਗਰਾਮ 'ਚ ਸ਼ਾਮਲ ਹੋਏ ਹੋ, ਮਿਹਰਬਾਨੀ।
ਬਹੁਤ ਧੰਨਵਾਦ ਜੀ।
ਆਪਾਂ ਜਿੱਥੇ ਆਪਣੇ ਦੋਨਾਂ ਮਹਿਮਾਨਾਂ ਦੇ ਧੰਨਵਾਦੀ ਹਾਂ, ਉੱਥੇ ਕਿਸਾਨੀ ਅੰਦੋਲਨ ਨੂੰ ਲੈ ਕੇ ਵੱਡਾ ਮਾਮਲਾ ਹੈ। ਵਿਰੋਧੀ ਧਿਰਾਂ ਦਾ ਨਜ਼ਰੀਆ, ਹਾਕਮ ਧਿਰਾਂ ਦਾ ਨਜ਼ਰੀਆ ਵੱਖਰੋ ਵੱਖਰਾ ਹੋਣਾ ਸੁਭਾਵਿਕ ਹੈ, ਪਰ ਕਿਸਾਨ ਇਹਨਾਂ ਮੁੱਦਿਆਂ ਨੂੰ ਲੈ ਕੇ ਨਿਆਂ ਤੇ ਇਨਸਾਫ ਦੀ ਗੁਹਾਰ ਕਰ ਰਹੇ ਹੈ। ਇੰਡੀਆ ਗੱਠਜੋੜ ਅੱਗੇ ਜਾਏਗਾ ਕਿ ਭਾਰਤੀ ਜਨਤਾ ਪਾਰਟੀ ਚਾਰ ਸੌ ਪਾਰ ਜਾਏਗੀ, ਇਸ ਦਾ ਫੈਸਲਾ ਜਿੱਦਾਂ ਆਪਾਂ ਹਮੇਸ਼ਾ ਕਹਿੰਦੇ ਹਾਂ, ਇਸ ਦੇਸ਼ ਦੇ ਲੋਕਾਂ ਨੇ ਕਰਨਾ। ਇਹਨਾਂ ਮੁੱਦਿਆਂ ਤੇ ਆਉਣ ਲਈ ਜਿੱਥੇ ਆਪਾਂ ਮਹਿਮਾਨਾਂ ਦਾ ਧੰਨਵਾਦ ਕੀਤਾ ਹੈ, ਤੁਹਾਡੇ ਵੱਲੋਂ ਵੀ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।